ਕਿ ਅੱਜ ਕੱਲ੍ਹ ਜਿਹੜਾ ਜਨਰੇਸ਼ਨ, ਨਵੀਂ ਜਨਰੇਸ਼ਨ, ਉਹਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਵੇਂ ਆਪਾਂ ਕਹਿ ਦਈਏ ਮਰਦਾਨਾ ਕਮਜ਼ੋਰੀ। ਸੋ ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਵੀ ਇਹਦਾ ਕਾਰਨ ਕੀ ਹੈ, ਕਮਜ਼ੋਰੀ ਆਉਂਦੀ ਕਿਵੇਂ?
ਅੱਜ ਦੀ ਡੇਟ ਦੇ ਵਿੱਚ ਜ਼ਿਆਦਾਤਰ ਨਵੀਂ ਜਨਰੇਸ਼ਨ ਬਾਜ਼ਾਰ ਦਾ ਖਾਣਾ, ਖੱਟੇ ਦਾ, ਸੌਸ, ਚਟਨੀਆਂ, ਮੈਦੇ, ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਪ੍ਰਯੋਗ ਕਰਦੀ ਹੈ। ਸੀਮਨ ਦੇ ਵਿੱਚ ਪ੍ਰੋਬਲਮ ਆਉਂਦੀ ਉਹਨਾਂ ਨੂੰ, ਉਹ ਪਤਲਾ ਹੋ ਜਾਂਦਾ ਅਤੇ ਉਹ ਹੌਲੀ ਹੌਲੀ ਪਿਸ਼ਾਬ ਦੇ ਵਿੱਚ ਜਾਂ ਉਹਨਾਂ ਦੇ ਹੋਰ ਕਈ ਰਸਤੇ ਹੈਗੇ ਆ ਜਿਨ੍ਹਾਂ ਦੇ ਨਾਲ ਉਹ ਜਾਣ ਲੱਗ ਜਾਂਦਾ। ਅੱਜ ਕੱਲ੍ਹ ਮੋਬਾਈਲ ਜਾਂ ਹੋਰ ਕਈ ਐਸੇ ਸਿਸਟਮ ਹੈ ਜਿਹਦੇ ਕਰਕੇ, ਜਿਹਨੂੰ ਆਪਾਂ ਬਚਪਨ ਦੀ ਗਲਤੀਆਂ ਵੀ ਕਹਿ ਦਿੰਦੇ ਹਾਂ, ਜਿਹਦੇ ਕਰਕੇ ਇਹ ਪ੍ਰੋਬਲਮਾਂ ਆਉਂਦੀਆਂ ਅਤੇ ਉਹ ਨਾ ਸਹੀ ਢੰਗ ਨਾਲ ਚੱਲਣ ਕਰਕੇ ਇਹ ਪ੍ਰੋਬਲਮਾਂ ਵੱਧਦੀਆਂ ਔਰ ਇਹ ਸਰੀਰ ਨੂੰ ਨੁਕਸਾਨ ਕਰਦੀਆਂ, ਹੱਡਾਂ ਨੂੰ ਕਮਜ਼ੋਰ ਕਰਦੀਆਂ, ਈਵਨ ਕਿ ਦਿਮਾਗ ਤੱਕ ਨੂੰ ਸੁੰਨਪਨ ਦਿੰਦੀ।
ਮੈਰਿਜ ਲਾਈਫ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਆਪਾਂ ਦੇਖੀਏ ਵੀ ਇੱਕ ਵਜ੍ਹਾ ਬਣਦੀ ਨਜ਼ਰ ਸਾਹਮਣੇ ਆਉਂਦੀ ਹੈ ਕਿ ਕਈ ਵਾਰ ਕਿ ਕਮਜ਼ੋਰੀਆਂ ਨੂੰ ਲੈ ਕੇ ਰਿਸ਼ਤੇ ਟੁੱਟਣ ਦਾ ਕਿਤੇ ਕਾਰਨ ਬਣ ਜਾਂਦਾ। ਤੁਸੀਂ ਇਹ ਸਾਰੀਆਂ ਚੀਜ਼ਾਂ ਕਿਵੇਂ ਦੇਖਦੇ?
ਦੇਖੋ ਜੀ, ਜਿਹੜੀ ਬਚਪਨ ਦੀ ਗਲਤੀਆਂ ਉਹ ਆ ਕੇ ਮੈਰਿਜ ਦੇ ਸਾਹਮਣੇ ਮੂਹਰੇ ਆਉਣੀ ਹੀ ਆਉਣੀ ਹੈ। ਔਰ ਲੜਕੀ ਮੂੰਹ ਤੇ ਕਹਿੰਦੀ ਹੈ ਜੀ ਇਹਦੇ ਪੱਲੇ ਕੱਖ ਨਹੀਂ।
ਇਸ ਕਮਜ਼ੋਰੀ ਤੋਂ ਬਚਿਆ ਜਾ ਸਕੇ, ਕੋਈ ਤੁਹਾਡੇ ਕੋਲ ਨੁਕਤਾ ਕੋਈ ਇਸ, ਇਸ ਤਰੀਕੇ ਦਾ? ਸਤਿ ਸ੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾ। ਦੋਸਤੋ, ਅੱਜ ਮੇਰੇ ਨਾਲ ਵੈਦ ਗਗਨਦੀਪ ਜੈਨ ਮੌਜੂਦ ਹੋਣਗੇ। ਚਰਚਾ ਅੱਜ ਕਰਨੀ ਹੈ ਕੁਝ ਜਿਹੜਾ ਆਪਾਂ ਕਹਿ ਦਈਏ ਕੁਝ ਸਰੀਰ ਨੂੰ ਲੈ ਕੇ, ਅੱਜ ਸਰੀਰ ਦੀਆਂ ਕਮਜ਼ੋਰੀਆਂ ਨੂੰ ਲੈ ਕੇ ਅੱਜ ਚਰਚਾ ਉਹਨਾਂ ਦੇ ਨਾਲ ਕਰਨੀ ਹੈ। ਸੋ ਗੱਲਬਾਤ ਵੈਦ ਜੀ ਦੇ ਨਾਲ ਹੀ ਕਰਾਂਗੇ।
ਸਤਿ ਸ੍ਰੀ ਅਕਾਲ ਜੀ। ਹੋਰ ਗਗਨ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਸਰ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਹਾਂਜੀ, ਹੋਰ ਵਧੀਆ ਆਨੰਦ ਜੀ।
ਹਾਂਜੀ। ਤੋ ਸਰ, ਸਭ ਤੋਂ ਪਹਿਲਾਂ ਤਾਂ ਸਵਾਲ ਮੇਰਾ ਇਹੀ ਹੈ ਕਿ ਅੱਜ ਕੱਲ੍ਹ ਜਿਹੜਾ ਜਨਰੇਸ਼ਨ, ਨਵੀਂ ਜਨਰੇਸ਼ਨ, ਉਹਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਵੇਂ ਆਪਾਂ ਕਹਿ ਦਈਏ ਮਰਦਾਨਾ ਕਮਜ਼ੋਰੀ, ਸਰੀਰਕ ਕਮਜ਼ੋਰੀ ਜਿਹੜੀ ਅੱਜ ਕੱਲ੍ਹ ਜਨਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਸੋ ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਵੀ ਇਹਦਾ ਕਾਰਨ ਕੀ ਹੈ, ਕਮਜ਼ੋਰੀ ਆਉਂਦੀ ਕਿਵੇਂ?
ਇਹ ਦੇਖੋ ਜੀ, ਅੱਜ ਕੱਲ੍ਹ ਜਿਹੜੀ ਜਨਰੇਸ਼ਨ ਨਵੀਂ ਹੈ, ਖਾਣ ਪਾਨ ਦਾ ਜਿਹੜਾ ਸਿਸਟਮ ਹੈ ਉਹਨਾਂ ਦਾ ਬਹੁਤ ਜ਼ਿਆਦਾ ਬਦਲ ਚੁੱਕਿਆ। ਦੇਖੋ, ਅੱਜ ਦੀ ਡੇਟ ਦੇ ਵਿੱਚ ਜ਼ਿਆਦਾਤਰ ਨਵੀਂ ਜਨਰੇਸ਼ਨ ਬਾਜ਼ਾਰ ਦਾ ਖਾਣਾ, ਖੱਟੇ ਦਾ, ਸੌਸ, ਚਟਨੀਆਂ, ਮੈਦੇ, ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਪ੍ਰਯੋਗ ਕਰਦੀ ਹੈ, ਜਿਹਦੇ ਕਰਕੇ ਸੀਮਨ ਦੇ ਵਿੱਚ ਪ੍ਰੋਬਲਮ ਆਉਂਦੀ ਉਹਨਾਂ ਨੂੰ, ਉਹ ਪਤਲਾ ਹੋ ਜਾਂਦਾ ਅਤੇ ਉਹ ਹੌਲੀ ਹੌਲੀ ਪਿਸ਼ਾਬ ਦੇ ਵਿੱਚ ਜਾਂ ਉਹਨਾਂ ਦੇ ਹੋਰ ਕਈ ਰਸਤੇ ਹੈਗੇ ਆ ਜਿਨ੍ਹਾਂ ਦੇ ਨਾਲ ਉਹ ਜਾਣ ਲੱਗ ਜਾਂਦਾ, ਜਿਹਦੇ ਕਰਕੇ ਉਹਨਾਂ ਨੂੰ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਆਉਂਦੀ ਹੈ। ਔਰ ਇਹ ਪ੍ਰੋਬਲਮ ਅੱਗੇ ਅੱਗੇ ਇੰਨੀ ਕੁ ਵੱਧ ਰਹੀ ਹੈ ਕਿ ਉਹ ਜਨਰਲ ਨੌਲੇਜ ਕਿਸੇ ਨੂੰ ਵੀ ਨਹੀਂ ਹੈਗੀ ਗਗਨ ਜੀ। ਔਰ ਇਹ ਜਨਰਲ ਨੌਲੇਜ ਨਾ ਹੋਣ ਦੇ ਕਰਕੇ ਇਹ ਪ੍ਰੋਬਲਮਾਂ ਬਹੁਤ ਵੱਧਦੀ ਜਾ ਰਹੀਆਂ। ਔਰ ਉਹਨਾਂ ਨੂੰ ਇਹ ਵੀ ਨਹੀਂ ਸਮਝ ਹੁੰਦੀ, ਕਈ ਵਾਰੀ ਪਿਸ਼ਾਬ ਦੇ ਨਾਲ ਸੀਮਨ ਬਾਹਰ ਜਾਂਦਾ ਰਹਿੰਦਾ, ਜਿਹਨੂੰ ਆਪਾਂ ਵੀਰਜ ਕਹਿੰਦੇ ਹਾਂ, ਅਤੇ ਉਸ 'ਤੇ ਵੀ ਉਹ ਧਿਆਨ ਨਹੀਂ ਦੇ ਪਾਉਂਦੇ, ਜਿਹਦੇ ਕਰਕੇ ਉਹਨਾਂ ਨੂੰ ਇਹ ਪ੍ਰੋਬਲਮ ਪੈਂਦੀ ਹੈ।
ਸਰ, ਜੇ ਮੈਂ ਗੱਲ ਕਰਾਂ ਤਾਂ ਸਭ ਤੋਂ ਇੱਕ ਵੱਡਾ ਕਾਰਨ ਆਪਾਂ ਕਹਿ ਦਈਏ, ਜਿਵੇਂ ਹੁਣ ਖਾਣ ਪੀਣ ਤਾਂ ਆਪਾਂ ਲਾ ਲਿਆ, ਉਹ ਚੀਜ਼ ਤਾਂ ਹੋ ਗਈ, ਹੋਰ ਕਿਹੜਾ ਵੱਡਾ ਕਾਰਨ ਆ ਜਿਹਦੇ ਨਾਲ ਮੰਨ ਲਓ ਕਿ ਚਲੋ ਇਹ ਸਰੀਰਕ ਕਮਜ਼ੋਰੀਆਂ ਇਨਸਾਨ ਦੇ ਅੰਦਰ ਆ ਜਾਂਦੀਆਂ?
ਮੇਨ ਚਲੋ ਖਾਣ ਪੀਣ ਦਾ ਤਾਂ ਹੈ ਹੀ ਹੈ ਮੇਨ ਗਗਨ ਜੀ, ਤੁਸੀਂ ਵੀ ਜਾਣਦੇ ਹੋ ਅੱਜ ਕੱਲ੍ਹ ਮੋਬਾਈਲ ਜਾਂ ਹੋਰ ਕਈ ਐਸੇ ਸਿਸਟਮ ਹੈ ਜਿਹਦੇ ਕਰਕੇ, ਜਿਹਨੂੰ ਆਪਾਂ ਬਚਪਨ ਦੀ ਗਲਤੀਆਂ ਵੀ ਕਹਿ ਦਿੰਦੇ ਹਾਂ, ਜਿਹਦੇ ਕਰਕੇ ਇਹ ਪ੍ਰੋਬਲਮਾਂ ਆਉਂਦੀਆਂ। ਕਿਉਂਕਿ ਸਟਾਰਟਿੰਗ ਦੇ ਵਿੱਚ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਕਿਸ ਹਿਸਾਬ ਸਿਰ ਕਿਵੇਂ ਚੱਲਣਾ ਹੁੰਦਾ, ਤੇ ਉਹ ਨਾ ਸਹੀ ਢੰਗ ਨਾਲ ਚੱਲਣ ਕਰਕੇ ਇਹ ਪ੍ਰੋਬਲਮਾਂ ਵੱਧਦੀਆਂ ਔਰ ਇਹ ਸਰੀਰ ਨੂੰ ਨੁਕਸਾਨ ਕਰਦੀਆਂ, ਹੱਡਾਂ ਨੂੰ ਕਮਜ਼ੋਰ ਕਰਦੀਆਂ, ਈਵਨ ਕਿ ਦਿਮਾਗ ਤੱਕ ਨੂੰ ਸੁੰਨਪਨ ਦਿੰਦੀਆਂ। ਇਹਨਾਂ ਦੇ ਐਡੇ ਨੁਕਸਾਨ।
ਸੋ ਵੈਦ ਸਾਹਿਬ, ਇੱਕ ਮੇਰਾ ਸਵਾਲ ਹੋਰ ਹੈ ਕਿ ਅੱਜ ਕੱਲ੍ਹ ਇੱਕ ਆਮ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜਦੋਂ ਆਪਾਂ ਕਹਿ ਦਈਏ ਕਿ ਮੈਰਿਜ ਲਾਈਫ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਆਪਾਂ ਦੇਖੀਏ ਵੀ ਇੱਕ ਵਜ੍ਹਾ ਬਣਦੀ ਨਜ਼ਰ ਸਾਹਮਣੇ ਆਉਂਦੀ ਹੈ ਕਿ ਕਈ ਵਾਰੀ ਕਿ ਕਮਜ਼ੋਰੀਆਂ ਨੂੰ ਲੈ ਕੇ ਰਿਸ਼ਤੇ ਟੁੱਟਣ ਦਾ ਕਿਤੇ ਕਾਰਨ ਬਣ ਜਾਂਦਾ। ਤੁਸੀਂ ਇਹ ਸਾਰੀਆਂ ਚੀਜ਼ਾਂ ਕਿਵੇਂ ਦੇਖਦੇ ਹੋ?
ਸਾਡੇ ਕੋਲ ਜੀ ਇੱਥੇ ਕਈ ਕੇਸ ਆਉਂਦੇ ਆ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ ਮੈਰਿਜ ਲਾਈਫ ਦੀ। ਦੇਖੋ ਜੀ, ਜਿਹੜੀ ਬਚਪਨ ਦੀ ਗਲਤੀਆਂ ਉਹ ਆ ਕੇ ਮੈਰਿਜ ਦੇ ਸਾਹਮਣੇ ਮੂਹਰੇ ਆਉਣੀ ਹੀ ਆਉਣੀ ਆ। ਉਹਦੇ ਕਰਕੇ ਸਾਡੇ ਕੋਲ ਕਈ ਕੇਸ ਆਉਂਦੇ ਆ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਟਰੀਟ ਕਰਦੇ ਹਾਂ, ਸਮਝਾਉਂਦੇ ਹਾਂ, ਕੁਛ ਖਾਣ ਪਾਣ ਦੇ ਸਿਸਟਮ ਚੇਂਜ ਕਰਦੇ ਹਾਂ ਔਰ ਉਹਨਾਂ ਨੂੰ ਰਿਜ਼ਲਟ ਅੱਛੇ ਹੁੰਦੇ ਆ। ਮੇਰੇ ਕੋਲ ਕਈ ਵਾਰੀ ਐਸੇ ਕੇਸ ਵੀ ਆ ਜਾਂਦੇ ਆ ਕਿ ਉਹਨਾਂ ਦੀ ਜਿਹੜੀ ਹਸਬੈਂਡ ਵਾਈਫ ਦੇ ਰਿਲੇਸ਼ਨ ਤਾਂ ਸਾਲ ਜਿਵੇਂ ਮੈਰਿਜ ਨੂੰ ਹਲੇ ਹੋਇਆ, ਕਿਸੇ ਨੂੰ ਛੇ ਮਹੀਨੇ ਹੋਏ ਆ, ਤੇ ਉਹ ਟੁੱਟਣ ਦੇ ਕਿਨਾਰੇ ਤੇ ਹੁੰਦੇ ਆ ਜੀ। ਔਰ ਲੜਕੀ ਮੂੰਹ ਤੇ ਕਹਿੰਦੀ ਹੈ ਜੀ ਇਹਦੇ ਪੱਲੇ ਕੱਖ ਨਹੀਂ, ਠੀਕ ਹੈ ਨਹੀਂ। ਉਹ ਕੇਸ ਵੀ ਸਾਡੇ ਕੋਲ ਆਉਂਦੇ ਆ ਔਰ ਬਿਲਕੁਲ ਕਾਫੀ ਹੱਦ ਤੱਕ ਅਸੀਂ ਕਲੀਅਰ ਕਰੀਦੀ ਹੈ ਜੀ, ਕਿਉਂਕਿ ਹੁੰਦੀ ਕੁਛ ਵੀ ਨਹੀਂ, ਇੱਕ ਨਸਾਂ ਦੀ ਕਮਜ਼ੋਰੀ ਔਰ ਬਾਡੀ ਦਾ ਸਿਸਟਮ ਵੀਕ ਹੋਣ ਦੇ ਕਰਕੇ ਪ੍ਰੋਬਲਮ ਹੁੰਦੀ ਹੈ, ਜਿਹਦਾ ਅਸੀਂ ਪੂਰਾ treatment ਕਰੀਦਾ।
ਇੱਕ ਵੈਸੇ ਹੋਰ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈਗੀ ਆ, ਇੱਕ ਉਹਨਾਂ ਦੇ ਵਿੱਚ ਸਵਾਲ ਹੁੰਦਾ ਕਿ ਟਾਈਮ ਪੀਰੀਅਡ ਨੂੰ ਲੈ ਕੇ, ਸੋ ਇਹ ਵੀ ਕਿਤੇ ਨਾ ਕਿਤੇ ਜਿਹੜਾ ਆਪਾਂ ਕਹਿ ਦਈਏ ਵੀ ਉਹ ਜੋ ਗਲਤੀਆਂ ਇਨਸਾਨ ਕਰਦਾ ਵੀ ਉਹਦੇ ਨਾਲ ਹੀ ਰਿਲੇਟਡ ਹੁੰਦੀਆਂ ਨੇ।
ਬਿਲਕੁਲ ਸਹੀ ਹੈ ਜੀ। ਜੇ ਤੁਹਾਡਾ ਸੀਮਨ ਪਤਲਾ, ਵੀਰੇ ਪਤਲਾ, ਤੁਹਾਨੂੰ ਟਾਈਮ 'ਚ ਪ੍ਰੋਬਲਮ ਆਣੀ ਆਣੀ ਹੈ। ਅਕਸਰ ਲੋਕੀ ਖਾਣ ਪਾਣ 'ਚ ਜੇ ਤੁਸੀਂ ਖੱਟੇ ਦਾ ਪ੍ਰਯੋਗ ਜ਼ਿਆਦਾ ਕਰਦੇ ਹੋ, ਤੇਜ਼ ਮਿਰਚ ਮਸਾਲੇ ਖਾਂਦੇ ਹੋ, ਤੇ ਸੀਮਨ ਨੂੰ ਸਰੀਰ 'ਚ ਨਹੀਂ ਰੋਕਦੇ ਤੇ ਉਹ ਪਤਲਾ ਪੈ ਜਾਂਦਾ, ਜਿਹਦੇ ਕਰਕੇ ਉਹ ਟਾਈਮਿੰਗ 'ਚ ਪ੍ਰੋਬਲਮ ਆਣੀ ਆਣੀ ਹੈ।
ਸੋ ਜੇਕਰ ਮੈਂ ਗੱਲ ਕਰਾਂ, ਬੇਸ਼ੱਕ ਹੁਣ ਤੁਸੀਂ ਗੱਲ ਕਲੀਅਰ ਕਰ ਹੀ ਦਿੱਤੀ ਕਿ ਜੇਕਰ ਇਹ ਭਲਾ ਬਚਪਨ ਦੀਆਂ ਗਲਤੀਆਂ ਹੋਣ, ਚਾਹੇ ਕੋਈ ਆਪਾਂ ਕਹਿ ਦਈਏ ਖਾਣ ਪੀਣ ਆਪਾਂ ਲਾ ਲਈਏ ਵੀ ਉਸ ਤਰੀਕੇ ਦਾ ਹੋ ਗਿਆ ਜਿਸ ਨਾਲ ਇਹ ਸਾਰੀਆਂ ਸਮੱਸਿਆਵਾਂ ਆਉਂਦੀਆਂ, ਫਿਰ ਇਸ ਚੀਜ਼ ਤੋਂ ਨਿਜਾਤ ਕਿਵੇਂ ਪਾਈ ਜਾ ਸਕਦੀ ਹੈ? ਕੋਈ ਇਹਦਾ ਪੱਕਾ ਹੱਲ ਹੈਗਾ?
ਹਾਂਜੀ ਗਗਨ ਜੀ, ਇਹਦਾ ਬਹੁਤ ਹੀ ਵਧੀਆ ਹੱਲ ਹੈ। ਮੈਂ ਤੁਹਾਨੂੰ ਕੁਝ ਜੜੀ ਬੂਟੀਆਂ ਨਾਲ ਜਾਗਰੂਕ ਕਰਾਉਂਗਾ। ਇਹ ਜੜੀ ਬੂਟੀਆਂ ਸਰੀਰ ਲਈ ਬਹੁਤ ਹੀ ਬੈਨੀਫਿਟ ਹੈ। ਔਰ ਇਹਨਾਂ ਦੇ ਬਾਕੀ ਵੈਸੇ ਦੇਖੋ ਜੀ, ਮੈਂ ਇੱਕ ਗੱਲ ਇਹ ਵੀ ਕਲੀਅਰ ਕਰਨਾ ਚਾਹੂੰਗਾ, ਹਰ ਬੰਦੇ ਨੂੰ ਆਪਣੀ ਤਸੀਰ ਦੇ ਹਿਸਾਬ ਸਿਰ ਆਪਣੀ ਮੈਡੀਸਨ ਨੂੰ ਲੈਣਾ ਚਾਹੀਦਾ। ਇਹਦੇ 'ਚ ਗਰਮ ਦਵਾਈਆਂ ਵੀ ਚੱਲਦੀਆਂ ਤੇ ਮੋਹਦਿਲ ਵੀ ਚੱਲਦੀਆਂ ਔਰ ਸਰੀਰ ਦੇ ਹਿਸਾਬ ਸਿਰ ਦਵਾਈਆਂ ਚੱਲਦੀਆਂ। ਮੈਂ ਤੁਹਾਨੂੰ ਕੁਝ ਮੇਨ ਮੇਨ ਜੜੀ ਬੂਟੀਆਂ ਦੇ ਬਾਰੇ ਦੱਸੂੰਗਾ ਅੱਜ, ਜਿਹੜੀ ਕਿ ਹਰ ਸਰੀਰ ਤੇ ਚੱਲਦੀਆਂ, ਚਾਹੇ ਉਹ ਗਰਮ ਤਸੀਰ ਦਾ ਮਾਲਿਕ ਹੈ, ਚਾਹੇ ਉਹ ਠੰਡੇ ਤਸੀਰ ਦਾ ਮਾਲਿਕ।
ਵੈਸੇ ਜੀ ਆਪਾਂ ਲ- ਗੱਲਬਾਤ ਜਿਹੜੀ ਮੁੱਦੇ ਤੇ ਆਪਾਂ ਕਰ ਰਹੇ ਹਾਂ ਕਿ ਸਰੀਰਕ ਕਮਜ਼ੋਰੀਆਂ, ਸੋ ਅੱਜ ਕੱਲ੍ਹ ਨਾ ਕਿਤੇ ਨਾ ਕਿਤੇ ਜਿਹੜਾ ਸਾਡਾ youth ਹੈ ਜਾਂ ਨਵੀਂ ਜਨਰੇਸ਼ਨ ਹੈ, ਖਾਸ ਕਰ ਉਹ ਮੈਡੀਕਲ ਆਪਾਂ ਕਹਿ ਦਈਏ ਕਿ ਮੈਡੀਕਲ ਦਵਾਈਆਂ ਦਾ ਸਹਾਰਾ ਲੈ ਰਿਹਾ ਵੀ ਕਿਤੇ ਨਾ ਕਿਤੇ ਮੇਰੀ ਇਹ ਮਤਲਬ ਕਮਜ਼ੋਰੀ ਜਿਹੜੀ ਛਿਪ ਜੇ, ਤੇ ਮੈਡੀਕਲ ਜਿਹੜੀਆਂ ਦਵਾਈਆਂ ਹੁੰਦੀਆਂ ਉਹਨਾਂ ਦਾ ਕਿੰਨਾ ਕੁ ਮੰਨ ਕੇ ਚਲੋ ਫਾਇਦਾ ਵੀ ਉਹ ਕੀ ਉਹ ਲੈਣੀਆਂ ਚਾਹੀਦੀਆਂ ਨੇ?
ਮੈਡੀਕਲ ਦਵਾਈਆਂ ਦੇਖੋ ਜੀ, ਸਟਾਰਟਿੰਗ 'ਚ ਤਾਂ ਉਹ ਬੂਸਟਿੰਗ ਦਾ ਕੰਮ ਕਰਦੀਆਂ। ਬੂਸਟਿੰਗ, ਬੰਦਾ ਕਹਿੰਦਾ ਯਾਰ ਇਹ ਤੋਂ ਉੱਪਰ ਕੋਈ ਚੀਜ਼ ਹੀ ਹੈ ਨਹੀਂ, ਪਰ ਉਹ ਕੁਝ ਟਾਈਮ 'ਚ ਇਨਸਾਨ ਨੂੰ ਇਸ ਪੱਖੋਂ ਬਿਲਕੁਲ ਖਤਮ ਕਰ ਦਿੰਦੀ। ਔਰ ਸਾਡੇ ਕੋਲ ਉਹ ਵੀ ਕੇਸ ਆਉਂਦੇ ਆ ਜਿਨ੍ਹਾਂ ਨੂੰ ਅਸੀਂ ਦੁਬਾਰਾ ਫਿਰ ਨਵੇਂ ਸਿਰੇ ਤੋਂ ਤਿਆਰ ਕਰੀਦਾ।
ਕਿੰਨੇ ਕੇਸ ਹੁਣ ਤੱਕ ਤੁਹਾਡੇ ਕੋਲੇ ਆ ਚੁੱਕੇ ਆ ਇਸ ਤਰ੍ਹਾਂ ਦੇ, ਕੋਈ ਮਰਦਾਨਾ ਕਮਜ਼ੋਰੀ ਨੂੰ ਲੈ ਕੇ ਤੁਹਾਡੇ ਕੋਲੇ ਕਿੰਨੇ ਕੁ ਹੁਣ ਤੱਕ ਦੇਖਣ ਨੂੰ ਮਿਲੇ?
ਗਗਨ ਜੀ, ਮੇਰੇ ਖਿਆਲ ਮੈਨੂੰ ਇੱਥੇ ਕਾਫੀ ਦੇਰ ਹੋ ਗਈ ਆਪਣੀ ਲਾਈਫ ਦੇ, ਮੈਂ ਕਿਹਾ ਪੈਂਤੀ ਕੁ ਸਾਲ ਹੋ ਗਏ। ਮੈਂ ਕਹਿੰਦਾ ਮੈਂ ਆਪਣੇ ਪੈਂਤੀ ਸਾਲਾਂ 'ਚ ਕੋਈ ਐਸਾ ਦਿਨ ਨਹੀਂ ਦੇਖਿਆ ਜਿਹਦੇ ਵਿੱਚ ਮੇਰੇ ਕੋਲ ਕੇਸ ਨਾ ਆਇਆ ਹੋਵੇ। ਮੇਰੇ ਕੋਲ ਕਦੀ ਰੋਜ਼ ਪੰਜ, ਸੱਤ, ਦਸ, ਵੀਹ ਕੇਸ ਤੱਕ ਵੀ ਰੋਜ਼ ਦੇ ਆਉਂਦੇ ਆ। ਤਕਰੀਬਨ ਕਈ ਹਕੀਮਾਂ ਵੈਦਾਂ ਦੇ ਨੁਸਖੇ ਲਿਆਂਦੇ ਚੱਕ ਕੇ, ਕੋਈ ਨੈੱਟ ਤੋਂ ਨੁਸਖੇ ਲਿਆਂਦਾ ਚੱਕ ਕੇ, ਫਿਰ ਸਾਨੂੰ ਆ ਕੇ ਡਿਸਕਸ ਕਰਦੇ, ਭਾਜੀ ਆਹ ਪ੍ਰੋਬਲਮ ਹੈ, ਇਸ ਹਿਸਾਬ ਸਿਰ ਹੈ, ਇਹਨੂੰ ਆਪਾਂ ਕਿਵੇਂ ਸਹੀ ਕਰੀਏ ਔਰ ਆਪਾਂ ਨੂੰ ਇਸ ਚੀਜ਼ ਤੋਂ ਨਿਜਾਤ ਮਿਲ ਸਕਦੀ ਹੈ। ਅਸੀਂ ਫਿਰ ਉਹਨਾਂ ਨੂੰ ਦੱਸਦੇ ਹਾਂ ਕਿ ਭਾਜੀ ਤੁਹਾਡੀ ਤਸੀਰ ਇਸ ਹਿਸਾਬ ਸਿਰ ਦੀ ਹੈ, ਇਹ ਪ੍ਰੋਬਲਮ ਤੁਹਾਨੂੰ ਇੱਥੋਂ ਚੱਲੀ ਹੋਈ ਹੈ ਜਾਂ ਤੁਸੀਂ ਕਿਸ ਹਿਸਾਬ ਸਿਰ ਕਰਦੇ ਰਹੇ ਹੋ। ਉਹ ਸਾਰੀ ਚੀਜ਼ਾਂ ਨੂੰ ਅਸੀਂ ਪਲੱਸ ਮਾਈਨਸ ਕਰਕੇ ਉਹ ਨੁਸਖੇ ਨੂੰ ਅਗਲੇ ਨੂੰ ਦੱਸਦੇ, ਭਾਈ ਆਹ ਚੀਜ਼ਾਂ ਤੁਹਾਡੀਆਂ ਸਹੀ ਹੈ, ਇਹਨੂੰ ਕੱਢ ਦਿਓ ਵਿੱਚੋਂ ਜਾਂ ਪਾ ਲਓ। ਉਹ ਫਿਰ ਕੱਢ ਕੇ ਅਗਲੇ ਨੂੰ ਨੁਸਖਾ ਤਿਆਰ ਕਰਵਾ ਦਿੰਦਾ।
ਵੈਸੇ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਜੜੀ ਬੂਟੀਆਂ ਦੇ ਨਾਲ ਮੰਨ ਲਓ ਇਹ ਇਹ ਜਿਹੜੀ ਸਮੱਸਿਆ ਹੈਗੀ ਤੋਂ ਨਿਜਾਤ ਪਾਈ ਜਾ ਸਕਦੀ ਹੈ, ਤੇ ਮੈਂ ਜੇ ਗੱਲ ਕਰਾਂ ਤਾਂ ਸਾਵਧਾਨੀਆਂ ਵੀ ਕਿਤੇ ਨਾ ਕਿਤੇ ਜ਼ਰੂਰੀ ਹੈਗੀਆਂ। ਸਾਵਧਾਨੀਆਂ ਕਿਹੜੀਆਂ-ਕਿਹੜੀਆਂ ਸਾਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਵੀ ਇਸ ਤਰ੍ਹਾਂ ਦੀ ਸਮੱਸਿਆ ਵੀ ਆ ਹੀ ਨਾ ਸਕੇ?
ਸਾਵਧਾਨੀਆਂ 'ਚ ਦੇਖੋ ਜੀ ਗਗਨ ਜੀ, ਇਹਦੇ ਵਿੱਚ ਪਤਾ ਕੀ ਹੈ, ਸਾਵਧਾਨੀਆਂ 'ਚ ਤੁਸੀਂ ਵਰਤਣ ਨੂੰ ਕਿਸ ਹਿਸਾਬ ਸਿਰ ਕਰੋਗੇ। ਸਾਵਧਾਨੀਆਂ ਦੇ ਵਿੱਚ ਖਾਣ ਪੀਣ ਦਾ ਪਰਹੇਜ਼ ਹੋ ਸਕਦਾ। ਸਾਵਧਾਨੀਆਂ 'ਚ ਤੁਸੀਂ ਗਲਤ ਤਰੀਕਿਆਂ ਨਾਲ ਜਿਹੜੇ ਹਸਤ ਮੈਥੁਨ ਜਿਹਨੂੰ ਕਹਿੰਦੇ, ਉਹ ਕਿਰਿਆ ਤੋਂ ਬਚਿਆ ਜਾ ਸਕਦਾ। ਸਾਵਧਾਨੀ ਦੇ ਵਿੱਚ ਤੁਸੀਂ ਜਿਵੇਂ ਆਪਣਾ ਖਾਣ ਪੀਣ ਹੋ ਗਿਆ, ਹਸਤ ਮੈਥੁਨ ਹੋ ਗਿਆ, ਤੇ ਉਸ ਤੋਂ ਇਲਾਵਾ ਡਰਿੰਕਸ ਵਗੈਰਾ ਹੋ ਗਈਆਂ, ਜਿਵੇਂ ਜਿਵੇਂ ਸ਼ਰਾਬ, ਅਲਕੋਹਲ ਦਾ ਯੂਜ਼ਿੰਗ ਜ਼ਿਆਦਾ, ਉਹ ਵੀ ਇਸ ਚੀਜ਼ 'ਚ ਨੁਕਸਾਨ ਕਰਦੀ ਹੈ। ਜੇ ਆਪਾਂ ਇਹ ਚੀਜ਼ਾਂ ਨੂੰ ਛੱਡ ਦਿੰਦੇ ਹਾਂ, ਮੇਨ ਤਾਂ ਇਹਦੇ 'ਚ ਖੱਟਾ, ਸ਼ਰਾਬ ਔਰ ਤੇਜ਼ ਮਿਰਚ ਔਰ ਫਾਸਟ ਫੂਡ ਸਭ ਨਾਲੋਂ ਜ਼ਿਆਦਾ ਨੁਕਸਾਨ ਕਰਦੇ। ਜੇ ਆਪਾਂ ਇਹ ਚੀਜ਼ਾਂ ਤੋਂ ਬਚਦੇ ਹਾਂ, ਇਹ ਸਾਵਧਾਨੀਆਂ ਨਾਲ ਆਪਾਂ ਕਾਫੀ ਹੱਦ ਤੱਕ ਬਚੇ ਰਹਿ ਸਕਦੇ।
ਜਿਵੇਂ ਤੁਸੀਂ ਗੱਲ ਕੀਤੀ ਹੈ ਸ਼ਰਾਬ ਦੀ ਕਿ ਸ਼ਰਾਬ ਦੇ ਨਾਲ ਇਹ ਨਸ਼ੇ ਵੀ ਇੱਕ ਮੇਨ ਕਾਰਨ ਹੈ। ਡਾਕਟਰ ਸਾਹਿਬ, ਵੈਸੇ ਕੀ ਵਾਕਈ ਗੱਲ ਇਹ ਸਹੀ ਹੈ ਵੀ ਕਿਤੇ ਨਾ ਕਿਤੇ ਜਿਹੜਾ ਕੋਈ ਇਨਸਾਨ ਕੋਈ ਡਰੱਗ ਐਡਿਕਟਡ ਹੈਗਾ, ਕੋਈ ਡਰੱਗ ਲੈਂਦਾ ਜਾਂ ਕੋਈ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਕਰਦਾ, ਤਾਂ ਉਹ ਉਹ ਨਸ਼ੇ ਦੇ ਨਾਲ ਵੀ ਮੰਨ ਕੇ ਚਲੋ ਸਰੀਰ ਤੇ ਜਿਹੜੀ ਸਰੀਰਕ ਕਮਜ਼ੋਰੀ ਆ ਜਾਂਦੀ ਹੈ?
ਨਸ਼ਾ ਜਦ ਆਦਮੀ ਕਰ ਰਿਹਾ ਜੀ, ਉਹਦੀ ਨਸ਼ਾ ਇੱਕ ਪਾਵਰ ਹੁੰਦੀ ਹੈ, ਇੱਕ ਤਾਕਤ ਹੈ। ਜਦ ਆਪਾਂ ਬਾਡੀ 'ਚ ਜਿੰਨੀ ਜ਼ਰੂਰਤ ਤੋਂ ਜ਼ਿਆਦਾ ਤਾਕਤ ਭੇਜ ਦੇਵਾਂਗੇ ਤੇ ਉਹ ਆਪਣੀ ਮਾਸਪੇਸ਼ੀਆਂ ਤੇ ਇਫੈਕਟ ਕਰਦੀ ਹੈ। ਅਫੀਮ ਖਾਣ ਵਾਲੇ ਜਦ ਛੱਡਦੇ ਆ ਤੇ ਉਹਨਾਂ ਦੇ ਤਕਰੀਬਨ ਇਸ ਚੀਜ਼ ਦੀ ਪ੍ਰੋਬਲਮ ਆਉਂਦੀ ਆਉਂਦੀ ਹੈ। ਹੋਰ ਦਾਰੂ ਪੀਣ ਵਾਲੇ ਦਾਰੂ ਛੱਡਦੇ, ਉਹਨਾਂ ਦੇ ਇਸ ਚੀਜ਼ ਦੀ ਪ੍ਰੋਬਲਮ ਆਉਂਦੀ ਹੈ। ਅਸੀਂ ਕਹਿੰਦੇ ਨਸ਼ਿਆਂ 'ਚ ਜਾਣਾ ਹੀ ਨਹੀਂ ਚਾਹੀਦਾ ਤੁਹਾਨੂੰ। ਮੈਂ ਅੱਜ ਦੀ ਡੇਟ 'ਚ ਇਹੀ ਨਿਊ ਜਨਰੇਸ਼ਨ ਨੂੰ ਇਹੀ ਕਹਿਣਾ ਚਾਹੂੰਗਾ ਕਿ ਨਸ਼ਿਆਂ 'ਚ ਜਾਣਾ ਹੀ ਨਹੀਂ ਚਾਹੀਦਾ ਔਰ ਇਹਨੇ ਤੁਹਾਨੂੰ ਸਿਰਫ ਨੁਕਸਾਨ ਹੀ ਮਿਲਨੇ, ਕਦੀ ਵੀ ਫਾਇਦੇ ਨਹੀਂ ਮਿਲਣੇ।
ਸੋ ਵੈਸੇ ਜੀ, ਜਿਹੜਾ ਹੁਣ ਮੌਸਮ ਚੱਲ ਰਿਹਾ, ਜਿਵੇਂ ਆਪਣੇ ਸਰਦੀਆਂ ਦਾ ਮੌਸਮ ਚੱਲ ਰਿਹਾ, ਸੋ ਇਸ ਮੌਸਮ ਦੇ ਮੈਂ ਗੱਲ ਕਰਾਂ, ਠੰਡ ਵੀ ਇਸ ਵਾਰ ਬਹੁਤ ਜ਼ਿਆਦਾ ਪੈ ਰਹੀ ਹੈ। ਸੋ ਜੋ ਤੁਸੀਂ ਮਰਦਾਨਾ ਕਮਜ਼ੋਰੀ ਦੀ ਤੁਸੀਂ ਗੱਲ ਕਰਦੇ ਹੋ ਜਾਂ ਤੁਹਾਡੇ ਵੱਲੋਂ ਜਿਹੜੀ ਦਵਾਈ ਤਿਆਰ ਕੀਤੀ ਜਾਂਦੀ ਹੈ, ਲੋਕ ਤੁਹਾਡੇ ਕੋਲੇ ਇੱਕ ਸ਼ੌਂਕੀਆ ਤੌਰ ਤੇ ਵੀ ਖਾਣ ਆਉਂਦੇ ਆ ਕਿ ਜਾਂ ਵੈਸੇ ਹੀ ਵੀ ਸਿਆਲਾਂ ਦੇ ਵਿੱਚ ਸਰਦੀਆਂ 'ਚ ਦਿੱਕਤ ਜ਼ਿਆਦਾ ਆ ਜਾਂਦੀ ਹੈ?
ਗਗਨ ਜੀ, ਸਰਦੀਆਂ 'ਚ ਦਿੱਕਤ ਅਕਸਰ ਵੱਧਦੀ ਹੈ, ਕਿਉਂਕਿ ਆਪਣੇ ਸਰੀਰ ਨੂੰ ਮੌਸਮ ਨਾਲ ਲੜਨ ਲਈ ਤਾਕਤ ਬਹੁਤ ਵਧੀਆ ਚਾਹੀਦੀ ਹੁੰਦੀ ਹੈ, ਔਰ ਸਰਦੀ 'ਚ ਕਈ ਬੰਦੇ ਆਪਣੀ ਡਾਈਟ ਉਸ ਹਿਸਾਬ ਸਿਰ ਪੂਰੀ ਨਹੀਂ ਕਰ ਪਾਉਂਦੇ, ਕਿਉਂਕਿ ਰੂਟੀਨ ਪਿੱਛੋਂ ਚੱਲ ਆ ਰਹੀ ਹੁੰਦੀ ਹੈ, ਉਸ ਹਿਸਾਬ ਸਿਰ ਬੰਦਾ ਡਾਈਟ ਲੈਂਦਾ ਰਹਿੰਦਾ। ਤੁਸੀਂ ਅਕਸਰ ਦੇਖਦੇ ਹੋਵੋਗੇ ਅੱਜ ਕੱਲ੍ਹ ਦੇ ਮੌਸਮ 'ਚ ਪੰਜੀਰੀਆਂ, ਘਿਓ ਕਿਉਂ ਖਾ ਜ਼ਿਆਦਾ ਖਾਧਾ ਜਾਂਦਾ? ਇਸੇ ਕਰਕੇ ਖਾਧਾ ਜਾਂਦਾ ਕਿ ਖੂਨ ਮੋਟਾ ਹੋ ਜਾਂਦਾ ਤੇ ਉਸ ਨੂੰ ਕੰਜ਼ਿਊਮ ਬਾਡੀ ਐਨਰਜੀ ਨੂੰ ਬਹੁਤ ਫਾਸਟ ਕਰਦੀ ਹੈ, ਜਿਹਦੇ ਕਰਕੇ ਸਰਦੀਆਂ ਦੇ ਵਿੱਚ ਤਕਰੀਬਨ ਅਕਸਰ ਲੋਕਾਂ ਨੂੰ ਸੈਕਸ ਦੀ ਪ੍ਰੋਬਲਮ, ਮਰਦਾਨਾ ਕਮਜ਼ੋਰ ਕਮਜ਼ੋਰੀ ਦੀ ਪ੍ਰੋਬਲਮ ਵੱਧ ਜਾਂਦੀ।
ਸੋ ਵੈਦ ਜੀ, ਕਿਹੜਾ ਇਹੋ ਜਿਹਾ ਨੁਕਤਾ ਤੁਹਾਡੇ ਕੋਲ ਹੈਗਾ ਜਿਹਦੇ ਨਾਲ ਮੰਨ ਕੇ ਚੱਲੋ ਇਹ ਜਿਹੜੀ ਸਾਡੀ ਜਨਰੇਸ਼ਨ ਹੈਗੀ ਆ, ਜਿਹਦੇ ਵਿੱਚ ਮਰਦਾਨਾ ਕਮਜ਼ੋਰੀ ਨੂੰ ਆਪਾਂ ਲੈ ਕੇ ਜਿਹੜੀ ਗੱਲਬਾਤ ਕੀਤੀ ਹੈ, ਵੀ ਇਸ ਕਮਜ਼ੋਰੀ ਤੋਂ ਬਚਿਆ ਜਾ ਸਕੇ? ਕੋਈ ਤੁਹਾਡੇ ਕੋਲ ਨੁਕਤਾ ਕੋਈ ਇਸ ਇਸ ਤਰੀਕੇ ਦਾ?
ਗਗਨ ਜੀ, ਨੁਕਤੇ ਤਾਂ ਬਹੁਤ ਹੈ ਜੀ ਇਸ ਚੀਜ਼ ਦੇ ਲਈ, ਪਰ ਬੇਸਿਕ ਮੈਂ ਤੁਹਾਨੂੰ ਸਿਰਫ ਕੁਝ ਚੀਜ਼ਾਂ ਨਾਲ ਜਾਗਰੂਕ ਕਰਾ ਸਕਦਾ ਵੀ ਇਹ ਚੀਜ਼ਾਂ ਇਹ ਚੀਜ਼ਾਂ ਲਈ ਕੰਮ ਕਰਦੀਆਂ। ਹੁਣ ਜਿਵੇਂ ਮੈਂ ਤੁਹਾਨੂੰ ਕੁਝ ਚੀਜ਼ਾਂ ਦੇ ਬਾਰੇ ਦੱਸੂਗਾ। ਹੁਣ ਜਿਵੇਂ ਆਹ ਹੀਰਕ ਭਸਮ ਹੈ ਜੀ, ਇਹ ਸਵਰਨ ਭਸਮ ਹੈ ਜੀ, ਇਹ ਹੀਰਾ ਭਸਮ ਹੈ, ਇਹ ਚਾਂਦੀ ਦੀ ਭਸਮ ਹੈ ਜੀ, ਚਾਂਦੀ ਭਸਮ। ਇਹ ਚੀਜ਼ਾਂ ਅਕਸਰ ਇਹ 'ਚ ਯੂਜ਼ ਹੁੰਦੀਆਂ। ਇਹ ਸਾਲਮ ਪੰਜਾ, ਰੂਮੀ ਮਸਤਗੀ, ਅਕਰਕਰਾ। ਸਾਲਮ ਪੰਜਾ ਕੈਲਸ਼ੀਅਮ ਦਾ ਬੇਸ ਹੈ, ਨਸਾਂ ਦੀ ਤਾਕਤ ਲਈ ਹੈ। ਰੂਮੀ ਮਸਤਗੀ ਤੇ ਅਕਰਕਰਾ ਨਸਾਂ ਦੀ ਤਾਕਤ ਲਈ ਹੁੰਦਾ। ਇਹ ਗੋਖਰੂ ਹੈ ਜੀ, ਇਹ ਟੈਸਟੋਨ ਲੈਵਲ ਗੇਨ ਕਰਦਾ, ਸਤਾਵਰ ਟੈਸਟੋਨ ਲੈਵਲ ਗੇਨ ਕਰਦੀ ਹੈ। ਅਸ਼ਵਗੰਧਾ ਨਿਊਰੋ ਤੇ, ਸਾਲਮ ਮਿਸ਼ਰੀ ਹਾਰਮੋਨਸ ਤੇ ਕੰਮ ਕਰਦੀ ਹੈ। ਰਸ ਮੰਜਾ ਜਿਹਨੂੰ ਆਪਾਂ ਵੀਰੇ ਕਹਿੰਦੇ ਹਾਂ, ਮੁਸਲੀ ਸਫੇਦ ਵਧਾਉਂਦੀ ਹੈ ਤੇ ਕੌਂਚ ਦੇ ਵੀ ਵੀ ਵੀਰੇ ਨੂੰ ਗਾੜਾ ਕਰਦੇ। ਕੁਝ ਚੀਜ਼ਾਂ ਦੇ ਐਸੇ ਕੰਬੀਨੇਸ਼ਨ ਬਣਦੇ ਆ। ਇਹ ਚੀਜ਼ਾਂ ਤਾਂ ਯੂਜ਼ ਹੁੰਦੀਆਂ ਹੀ ਹੁੰਦੀਆਂ, ਇਸ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਦੇ ਵਿੱਚ ਯੂਜ਼ ਹੁੰਦੀਆਂ ਗਗਨ।
ਜੇਕਰ ਕੋਈ ਇਹ ਚੀਜ਼ਾਂ ਸਾਰੀਆਂ ਟਰਾਈ ਕਰਦਾ, ਦੇਸੀ ਚੀਜ਼ਾਂ ਆਪਾਂ ਕਹਿ ਦਈਏ, ਮਤਲਬ ਮੈਡੀਕਲ ਸਾਇੰਸ ਤੋਂ ਬਾਹਰ ਨਿਕਲ ਕੇ ਆਪਾਂ ਗੱਲ ਕਰ ਲਈਏ, ਤੇ ਕੀ ਫਿਰ ਇਸ ਇਸ ਨਾਲ ਮਰਦਾਨਾ ਜਿਹੜੀ ਕਮਜ਼ੋਰੀ ਹੁੰਦੀ ਆ ਉਹ ਬਿਲਕੁਲ ਠੀਕ ਹੋ ਜਾਂਦੀ ਹੈ?
ਹਾਂਜੀ, ਇਹ ਚੀਜ਼ਾਂ ਨਾਲ ਬਿਲਕੁਲ ਸੌ ਪਰਸੈਂਟ ਠੀਕ ਹੁੰਦੀ ਹੈ ਜੀ। ਔਰ ਇਹ ਜਿਹੜੀ ਆਪਣੀ ਕਮਜ਼ੋਰੀਆਂ ਪਿਛਲੀਆਂ ਵੀ ਹੁੰਦੀਆਂ ਨਾ, ਗਲਤੀਆਂ ਕੀਤੀਆਂ ਹੁੰਦੀਆਂ ਬਚਪਨ ਦੇ ਵਿੱਚ, ਉਹਨਾਂ ਨੂੰ ਵੀ ਇਹ ਸੋਲੂਸ਼ਨ ਦਿੰਦੀ ਹੈ। ਉੱਤੋਂ ਵੀ ਆਪਾਂ ਨੂੰ ਰਾਹਤ ਮਿਲਦੀ ਹੈ ਔਰ ਤੰਦਰੁਸਤੀ ਮਿਲਦੀ ਹੈ, ਔਰ ਇਹ ਰਿਜ਼ਲਟ ਸੌ ਪਰਸੈਂਟ ਦੇਣ ਵਾਲੀਆਂ ਚੀਜ਼ਾਂ ਜੀ।
ਸੋ ਮੇਰੇ ਨਾਲ ਵੈਦ ਗਗਨਦੀਪ ਜੈਨ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਮਰਦਾਨਾ ਕਮਜ਼ੋਰੀ ਹੁੰਦੀ ਹੈ ਉਸ ਤੋਂ ਕਿਵੇਂ ਬਚਿਆ ਜਾ ਸਕਦਾ, ਕਿਸ ਤਰ੍ਹਾਂ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਵਰਤਣੀਆਂ ਚਾਹੀਦੀਆਂ, ਕਿਸ ਤਰੀਕੇ ਨਾਲ ਉਸ ਦੀ ਰੋਕਥਾਮ ਕੀਤੀ ਜਾ ਸਕਦੀ ਹੈ, ਤੇ ਜੇਕਰ ਕਿਸੇ ਵੀ ਨੌਜਵਾਨ ਨੂੰ ਇਸ ਤਰੀਕੇ ਦੀ ਸਮੱਸਿਆ ਆ ਜਾਂਦੀ ਹੈ ਤਾਂ ਫਿਰ ਉਸ ਤੋਂ ਬਚਿਆ ਕਿਵੇਂ ਜਾ ਸਕਦਾ, ਕਿਹੜੀ ਸਾਨੂੰ ਜੜੀ ਬੂਟੀਆਂ ਕਿਹੜੀਆਂ ਲੈਣੀਆਂ ਚਾਹੀਦੀਆਂ ਨੇ, ਕਿਹੜੀਆਂ ਸਾਨੂੰ ਦਵਾਈਆਂ ਦਾ ਇਸਤੇਮਾਲ ਕਰਨਾ ਚਾਹੀਦਾ। ਇਸ ਸੰਬੰਧੀ ਰਾਏ ਵਿਚਾਰ ਜਿਹੜਾ ਮੇਰੇ ਨਾਲ ਗਗਨਦੀਪ ਵੈਦ ਉਹਨਾਂ ਨੇ ਜਿਹੜੇ ਸਾਂਝੇ ਕੀਤੇ ਆ। ਤੁਸੀਂ ਸਾਡੇ ਨਾਲ ਜੁੜੇ ਹੋ the city headlines ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਗਗਨ ਸਮਾਨ, ਨਾਲ ਕੈਮਰਾਮੈਨ ਪ੍ਰਿੰਸ ਕੁਮਾਰ।